ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜਾ ਵੀਰੇ ਇਹ ਪਿੰਡ ਆ ਲਗਭਗ ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ। 2 ਕਿਲੋਮੀਟਰ ਬੱਸ ਸਟੈਂਡ ਆ ਜੀ ਤੇ ਇੰਨਾ ਹੀ ਲੁਹਾਰਾ ਜੀ, ਯਾਨੀ ਜਿਹੜਾ ਲੁਹਾਰਾ ਚੌਂਕ ਪੈ ਜਾਂਦਾ ਸੈਂਟਰ 'ਚ ਰਹਿ ਜਾਂਦਾ, ਲਗਭਗ ਮੋਗੇ ਸ਼ਹਿਰ 'ਚ ਹੀ ਆਪਾਂ ਮੰਨ ਸਕਦੇ ਹਾਂ ਜੀ। ਦੋ ਨਗ ਆ, ਇੱਕ ਤੋਕੜ ਆ ਜੀ, ਸੂਇਆ ਸਵਾਇਆ ਬਾਈ ਦੱਸਦਾ ਕਿ ਬੱਚਾ ਹੈ ਨਹੀਂਗਾ। 2 ਨੰਬਰ ਨਗ ਹੈਗਾ ਜੀ ਗੱਭਣ, ਤਿਆਰੀਆਂ 'ਚ ਹੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗਗਨਪ੍ਰੀਤ।
ਪਿੰਡ ਜੀ?
ਸ਼ਹਿਰ ਮੋਗਾ, ਪਿੰਡ ਲੰਡੇਕੇ।
ਠੀਕ ਹੈ ਜੀ।
2 ਕਿਲੋਮੀਟਰ ਆਪਾਂ ਲੁਹਾਰਾ ਚੌਂਕ ਰਹਿ ਜਾਂਦਾ, 2 ਕਿਲੋਮੀਟਰ ਬੱਸ ਸਟੈਂਡ ਰਹਿ ਜਾਂਦਾ।
2 ਕਿਲੋਮੀਟਰ ਬੱਸ ਸਟੈਂਡ ਆ। ਠੀਕ ਹੈ ਵੀਰੇ। ਜਰਸੀ ਤੋਂ ਵੀਰੇ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ, ਮੂੰਹੋਂ ਚਾਰ ਦੰਦ ਆ।
ਹਾਂਜੀ।
ਪਿਓਰ।
ਠੀਕ ਆ।
ਤੇ ਮਾਲਕਾਂ ਦੱਸਿਆ ਵੀ ਇਹ ਬਈ ਇਹਨੇ ਮਹੀਨਾ ਕੁ ਹੋ ਗਿਆ ਬੱਚਾ ਸੁੱਟਿਆ ਹੋਇਆ, ਤੇ ਗਾਂ ਆਪਣੀ ਆਪਦੇ ਵੀਰ ਭਰਾ ਸਮਝੇ ਵੀ ਮਹੀਨਾ ਕੁ ਪਹਿਲਾਂ ਸੂਈ ਹੈ।
ਜਾਣੀ ਸਮੇਂ ਤੋਂ ਮਹੀਨਾ ਸੂਪੀ ਪਹਿਲਾਂ।
ਪਹਿਲਾਂ ਸੂਪੀ।
ਠੀਕ ਆ।
ਹਾਂਜੀ।
ਅਗਲਾ ਜਿਵੇਂ ਮਰਜ਼ੀ ਮੰਨ ਕੇ
ਅਗਲਾ ਜਿਵੇਂ ਮਰਜ਼ੀ ਮੰਨ ਲਿਆ, ਆਪਾਂ ਦੋ ਲਈਆ, ਇੱਕ ਵੈੜ ਬਾਹਰ ਖੜੀ, ਉਹ ਸੂਣ ਵਾਲੀ ਜਿਹੜੇ ਕੱਚੀ ਆ, ਇਹ ਸੂਈ ਸੋਈ, ਇੱਕੋ ਘਰੋਂ ਦੋਵੇਂ ਜਰਸੀ ਵਾਲੇ।
ਇੱਕੋ ਘਰੋਂ ਲਈਆਂ।
ਹਾਂਜੀ।
ਅਗਲਾ ਚਾਹੇ ਤੋਕੜ ਮੰਨ ਕੇ ਆ ਜੇ, ਅਗਲਾ ਦੁੱਧ ਮੰਨ ਕੇ ਆਵੇ।
ਹਾਂ, ਦੁੱਧ ਮੰਨ ਕੇ ਆਵੇ, ਦੁੱਧ ਵੀਰੇ 7 ਕਿਲੋ, ਆਪਣੇ ਘਰੇ ਕੋਈ 4 ਡੰਗ ਚੋਲੇ, 5 ਡੰਗ ਚੋਲੇ, ਇੱਥੇ ਆਪਦੀ ਤਸੱਲੀ ਕਰਦੇ ਵੀਰੇ।
ਇੱਥੋਂ ਦੀ ਗਾਰੰਟੀ ਆ।
ਹਾਂ, 7 ਕਿਲੋ ਹੋਵੇ ਲੈ ਜੇ, ਨਹੀਂ ਤਾਂ ਰਹਿਣ ਦੇ।
ਨਹੀਂ ਰਹਿਣ ਦੇ, ਇਹ ਵੀ ਗੱਲ ਸਹੀ ਆ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਨਾਰਮਲ ਹੈ ਵੀ ਵੀਰੇ। ਬੱਚਾ ਚਾਰ ਦੰਦ ਆ ਜੀ?
ਮੂੰਹੋਂ ਬਈ ਪਿਓਰ ਚਾਰ ਦੰਦ।
ਚਾਰ ਦੰਦ ਆ, ਬਾ ਕੋਈ ਗੱਲ ਨਹੀਂ ਵੀਰੇ, ਰਹਿਣ ਦੋ।
ਹਾਂ ਵੀ ਮੂੰਹ ਮਾੜਾ ਜਿਹਾ ਡਰਦੀ ਆ।
7 ਕਿਲੋ ਨੈਟ ਦੁੱਧ ਤਿਆਰ ਆ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਤੇ ਸਮੇਂ ਤੋਂ 1 ਮਹੀਨਾ ਇਹ ਪਹਿਲਾਂ ਸੂਪੀ ਸੀਗੀ ਜੀ। ਤੁਸੀਂ ਚਾਹੇ ਜਿਵੇਂ ਮਰਜ਼ੀ ਮੰਨ ਕੇ ਆ ਜਾਓ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਮੋੜ ਲਿਆਈ ਵੀਰੇ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੋਰਾ ਵੀ ਨਹੀਂ। ਬਾਈ ਕਹਿੰਦਾ ਮੇਰੇ ਘਰੇ ਚਾਹੇ ਤੁਸੀਂ 5 ਡੰਗ ਚੋ ਕੇ ਲੈ ਜਿਓ, ਘਰ ਦੀ ਗਾਰੰਟੀ ਆ, ਅੱਗੇ ਦੀ ਕੋਈ ਗਾਰੰਟੀ ਨਹੀਂ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਚਾਰ ਹੀ ਥਣ ਤੇ ਫੋੜ ਛਾਂਕ ਤੇ ਭੋਰਾ ਵੀ ਨਹੀਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ, ਯੈਸ ਤੇ ਨੋ?
ਵੀਰੇ 30,000 ਚ ਮਾਨਤਾਨ ਕਰਦਾ।
ਹੋ ਜੂ ਮਾਣ ਤਾਣ ਜੀ?
ਮਾਨਤਾਨ ਹੋ ਜੂਗਾ ਵੀਰੇ।
ਠੀਕ ਆ।
ਹਾਂਜੀ।
30,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਜਿਹੜੀ 2 ਨੰਬਰ ਵੀਰੇ ਸਿੰਗਾਂ ਵਾਲੀ ਵਹਿੜ ਆ, ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਤੀਜਾ ਸੂੰਦੀ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਵੀਰੇ 2-4 ਦਿਨ ਹੀ ਲਊ, ਬਾਹਲੇ ਨਹੀਂ ਖੜਦੀ, ਠੰਡੀ ਸੀਲ ਬਹੁਤ ਆ।
ਤਿਆਰੀਆਂ 'ਚ ਹੀ ਆ।
ਇਹ ਨਾ ਕੋਈ ਵੀਰ ਭਰਾ ਮੰਨ ਕੇ ਆਵੇ ਸਿੰਗ ਤੇ ਗਰਮ ਹੋਊ।
ਠੀਕ ਆ, ਠੀਕ ਆ। ਉਹਦਾ ਸਿੰਗ ਵੈਸੇ ਹੀ ਨਹੀਂ ਕਿਸੇ ਨੇ ਦਿਖਾਏ, ਨਾ ਦੇਈ ਆ, ਆਏ ਨਹੀਂ ਕਰਮ ਵਾਲੀ ਢੁੱਡ ਤਾਂ ਮਾਰਨੀ ਨਹੀਂ ਹੁੰਦੀ।
ਹਾਂ, ਸਿੰਗ ਵੈਸੇ ਹੀ ਬਈ ਨਾਂ ਦੇ ਹੀ ਆ। ਹਾਂ, ਵੀ ਢੁੱਡ ਮਾਰੂਗੀ ਆਈ ਭਲਾ ਬਾਈ।
ਕਿੰਨਾ ਦੁੱਧ ਪਿਆ ਜੂ ਵੀਰੇ?
ਬਈ ਮਾਲਕਾਂ ਦੇ 12-13 ਕਿਲੋ ਅਸੀਂ ਚੋਂਦੇ ਆ, ਤੇ ਇੰਨਾ ਵੀਰੇ ਦੇ ਵੀ ਜਾਊ, ਕਿਵੇਂ ਥਣ ਥੁਣ ਵੈੜ ਨੂੰ ਚੰਗਾ।
ਹੂੰ ਹੂੰ ਚੰਗਾ, ਤਿਆਰੀ ਚੰਗੀ ਆ।
ਹਾਂ,
ਬਾਹਰ ਨੂੰ ਵੀਰੇ ਤੋਰ ਕੇ ਦਿਖਾ ਦਿਓ ਜੀ ਇਹਨੂੰ ਵੀ।
ਇੰਨਾ ਇਹਨੂੰ ਵੀਰੇ ਆਂਦਾ ਵੀ ਕੁਛ ਨੀ।
ਇੰਨਾ ਤਾਂ ਵੀਰੇ ਇਹਨੂੰ ਕੀ ਆਂਦਾ।
ਬਾਕੀ ਵੀਰੇ ਇਹਦਾ ਦੁੱਧ ਮੱਝਾਂ ਵਰਗਾ ਉਹ।
ਹਵਾਨਾ ਸੋਹਣਾ ਤੇ ਟੌਪ ਦਾ ਤਿਆਰ ਕੀਤਾ ਵਾ, ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਸੂਆ ਤੀਜਾ ਸੂੰਦੀ ਆ ਜੀ।
ਪਾਸੇ ਜਾ ਪਾਸੇ।
ਸਮਾਂ ਲਗਭਗ ਬਾਈ ਦੱਸਦਾ ਕਿ 2-4 ਦਿਨ ਹੀ ਲਊਗੀ ਜੀ ਹਜੇ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਮੋਟਾ ਲੱਗਿਆ ਵਾ। ਬਾਈ ਦੱਸਦਾ ਕਿ ਮਾਲਕਾਂ ਨੇ 12-13 ਕਿਲੋ ਦੁੱਧ ਕਹਿ ਕੇ ਦਿੱਤੀ ਹੈ ਤੇ ਪਰ ਜਿਹੜਾ 12-13 ਕਿਲੋ ਹੋਊਗਾ ਉਹ ਮੱਝਾਂ ਵਰਗਾ ਹੋਊਗਾ। ਸਿੰਗੀ ਜ਼ਰੂਰ ਆ ਛੋਟੀ ਛੋਟੀ, ਪਰ ਵੀਰੇ ਸੀਲ ਸਲੱਗ ਦਾ ਅੰਤ ਕੋਈ ਨਹੀਂ। ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂ ਕੋਈ ਨਹੀਂ, ਠੰਡੀ ਸੀਲ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਜਿੰਨੀ ਤੁਸੀਂ ਇਹਦੇ ਚੋ ਸਕਦੇ ਆ, ਜਿੰਨੀ ਸੇਵਾ ਕਰ ਸਕਦੇ ਆ, ਓਨਾ ਤੁਸੀਂ ਚੋ ਸਕਦੇ ਆ। ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੇ ਹੀ ਆ ਇਹਦੇ?
ਇਹਦਾ ਬਈ 33,000 ਚ ਮਾਣ ਤਾਨ ਕਰਦਾ।
ਇਹਦਾ 33 ਚੋਂ?
ਹਾਂਜੀ।
ਜੋੜਾ ਲੈ ਜੇ ਵੀਰੇ ਸੱਜਣ?
ਜੋੜਾ ਲੈ ਬਈ ਮਾਣ ਤਾਨ ਖੁੱਲ੍ਹਾ ਹੋ ਜੀ।
ਠੀਕ ਆ, ਜੋੜਾ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਨ ਆਪਾਂ ਖੁੱਲ੍ਹਾ ਕਰ ਦਾਂਗੇ ਜੀ।
ਜੋੜਾ ਲੈ ਜਾਊ ਬਈ 100 ਕਿਲੋਮੀਟਰ ਦੀ ਪਹੁੰਚ ਫ੍ਰੀ।
100 ਕਿਲੋਮੀਟਰ ਪਹੁੰਚ ਫ੍ਰੀ।
ਹਾਂ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।